ਹਾਏ ਜੋੜੀ ਤੇਰੀ ਮੇਰੀ ਹੋ ਜਿਵੇਂ ਕੋਕਾ ਕੋਲਾ ਨਾਲ ਸੋਫੀਆ ਦਾਰੂ ਨੀ।
One word for Ambardeep Singh.
ਹਾਏ ਜੋੜੀ ਤੇਰੀ।
Tons of creativity.
ਉਫ,
ਰਾਂਝੇ ਤੋਂ ਸੋਹਣਾ ਤੂੰ ਮਿੱਤਰਾ, ਮੇਰੀ ਕੱਢ ਲੈਣਾ ਏ ਰੂਹ ਮਿੱਤਰਾ, ਜਦ ਵੇਖ ਮੇਰੇ ਵੱਲ ਹੱਸਦਾ ਏ।
ਇਹ ਨਹੀਂ ਪੜ੍ਹਿਆ ਹੋਣਾ ਕਿਤੇ ਅੰਗਰੇਜ਼ੀ ਦਾ ਸ਼ਬਦ ਟਨਸ ਆਫ ਕ੍ਰੀਏਟੀਵਿਟੀ।
ਇਹ ਨਾ ਹਰ ਟਾਈਮ ਕੰਮ ਦੇ ਬਾਰੇ ਸੋਚਦੇ ਆ, ਜਿਵੇਂ ਆਪਾਂ ਫਿਲਮ ਦਾ ਵੀ ਕੋਈ ਸੀਨ ਕਰਕੇ ਹਟੇ ਹਾਂ, ਉਸ ਤੋਂ ਬਾਅਦ ਜੇ ਦਸ ਮਿੰਟ ਵੀ ਵਿਹਲੇ ਹੋਏ ਨੇ ਤਾਂ ਹਮੇਸ਼ਾ ਕ੍ਰੀਏਟਿਵ ਗੱਲ ਕਰ ਰਹੇ ਹੁੰਦੇ ਆ ਜਾਂ ਅੱਗੇ ਕੀ ਕਰਨਾ, ਕੀ ਕੰਮ ਕਰਨਾ, ਕਿਵੇਂ ਕਨਸਰਟ, ਹਮੇਸ਼ਾ ਕੰਮ ਦੀ ਗੱਲ ਕਰ ਰਹੇ ਹੁੰਦੇ। ਸੋ ਉਹ ਚੀਜ਼ ਮੈਨੂੰ ਬਹੁਤ ਇਨਸਪਾਇਰ ਕਰਦੀ ਹੈ ਇਹਨਾਂ ਦੀ। ਕੁੜੀ ਪੱਟ ਲਈ ਗੱਭਰੂਆ।
ਸਤਿ ਸ਼੍ਰੀ ਅਕਾਲ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਇੱਕ ਜੋੜੀ ਇਹਨੇ ਦਿਨੀ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਦੇ ਵਿੱਚ ਹੈ, ਕਿਉਂਕਿ ਇਸ ਜੋੜੀ ਦੀ ਜੋੜੀ ਰਿਲੀਜ਼ ਹੋ ਰਹੀ ਹੈ ਪੰਜ ਤਰੀਕ ਨੂੰ। ਜੀ ਹਾਂ, diljit dosanjh ਤੇ ਨਿਮਰਤ ਖਹਿਰਾ ਦੀ ਫਿਲਮ ਜੋੜੀ ਪੰਜ ਮਈ ਨੂੰ ਰਿਲੀਜ਼ ਹੋ ਰਹੀ ਹੈ ਤੇ ਅੱਜ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ।
ਹਾਏ ਜੋੜੀ ਤੇਰੀ ਮੇਰੀ ਹੋ ਜਿਵੇਂ ਕੋਕਾ ਕੋਲਾ ਨਾਲ ਸੋਫੀਆ ਦਾਰੂ ਨੀ। ਹਾਏ ਜੋੜੀ ਤੇਰੀ ਮੇਰੀ।
ਰਾਂਝੇ ਤੋਂ ਸੋਹਣਾ ਤੂੰ ਮਿੱਤਰਾ, ਮੇਰੀ ਕੱਢ ਲੈਣਾ ਏ ਰੂਹ ਮਿੱਤਰਾ, ਜਦ ਵੇਖ ਮੇਰੇ ਵੱਲ ਹੱਸਦਾ ਏ, ਮੇਰੇ ਦਿਲ ਵਿੱਚ ਪਾਉਣਾ ਤੂੰ ਮਿੱਤਰਾ, ਵੇ ਮੈਂ ਸੂਟ ਸਵਾਉਂਦੀ ਗੂੜੇ ਤੇਰੇ ਕਰਕੇ ਵੇ, ਕੁੜੀ ਪੱਟ ਲਈ ਗੱਭਰੂਆ, ਗੱਲਾਂ ਸ਼ਹਿਦ ਵਰਗੀਆਂ ਮਿੱਠੀਆਂ ਮਿੱਠੀਆਂ ਕਰਕੇ ਵੇ, ਕੁੜੀ ਪੱਟ ਲਈ ਗੱਭਰੂਆ।
ਸੇਮ ਹੈ।
ਦਿਲਜੀਤ, ਇਸ ਫਿਲਮ ਦੇ ਵਿੱਚ ਇੱਕ ਡਾਇਲੋਗ ਹੈ ਜਿਹੜਾ ਸਾਰੇ ਪੰਛੀਆਂ ਨੂੰ ਪਿੱਛੇ ਛੱਡ ਦਿੰਦਾ, ਉਹ ਬਾਜ ਹੈ ਤੇ ਉਹ ਤੁਹਾਡਾ ਫਰੈਂਡ ਤੁਹਾਨੂੰ ਬਾਜ ਕਹਿੰਦਾ ਇਸ ਮੂਵੀ ਦੇ ਵਿੱਚ। ਤੁਸੀਂ ਸਾਰੇ ਆਰਟਿਸਟ ਨੂੰ ਪਿੱਛੇ ਛੱਡ ਕੇ ਕੋਚੇਲਾ ਗਏ ਤੇ ਉੱਥੇ ਜਾ ਕੇ ਪੰਜਾਬੀਆਂ ਦਾ ਨਾਮ ਚਮਕਾਇਆ, ਤੇ ਕਿਵੇਂ ਦਾ ਫੀਲ ਕੀਤਾ?
ਨਹੀਂ, ਇਹ ਉਹ ਇੱਕ ਫਿਲਮ ਦਾ ਪੈਟਰਨ ਅਲੱਗ ਹੈ ਤੇ ਮੇਰਾ ਕੋਚੇਲਾ ਜਾਣਾ ਸਾਰੇ ਪੰਜਾਬੀਆਂ ਦਾ ਹੀ ਜਾਣਾ ਹੈ, ਮੇਰੇ ਇਕੱਲੇ ਦਾ ਨਹੀਂ ਹੈ। ਸੋ ਮੈਂ ਇੱਦਾਂ ਨਹੀਂ ਸੋਚਦਾ ਕਿ ਮੈਂ ਕੋਈ ਇੱਧਰ ਉੱਧਰ ਨਿਕਲ ਗਿਆ, ਮੈਂ ਨਾਲ ਹੀ ਹਾਂ ਸਾਰਿਆਂ ਦੇ।
One word for Ambardeep Singh.
Ambar ਭਾਜੀ ਬ੍ਰਿਲੀਅੰਟ ਆਰਟਿਸਟ, ਮੈਂ ਤਾਂ ਇਹ ਕਹੂੰ।
Tons of creativity.
ਉਫ, ਇਹ ਨਹੀਂ ਪੜ੍ਹਿਆ ਹੋਣਾ ਕਿਤੇ ਅੰਗਰੇਜ਼ੀ ਦਾ ਸ਼ਬਦ ਟਨਸ ਆਫ ਕ੍ਰੀਏਟੀਵਿਟੀ।
ਅੱਛਾ ਨਿਮਰਤ, ਦਿਲਜੀਤ ਦੀ ਕਿਹੜੀ ਇੱਕ ਐਸੀ ਕੁਆਲਿਟੀ ਹੈ ਜਿਹੜੀ ਇਹਨਾਂ ਨੂੰ ਬਾਕੀ ਸਾਰੇ ਕਲਾਕਾਰਾਂ ਤੋਂ ਵੱਖਰਾ ਬਣਾਉਂਦੀ ਹੈ?
ਇਹ ਨਾ ਹਰ ਟਾਈਮ ਕੰਮ ਦੇ ਬਾਰੇ ਸੋਚਦੇ ਆ, ਜਿਵੇਂ ਆਪਾਂ ਫਿਲਮ ਦਾ ਵੀ ਕੋਈ ਸੀਨ ਕਰਕੇ ਹਟੇ ਹਾਂ, ਉਸ ਤੋਂ ਬਾਅਦ ਜੇ ਦਸ ਮਿੰਟ ਵੀ ਵਿਹਲੇ ਹੋਏ ਨੇ ਤਾਂ ਹਮੇਸ਼ਾ ਕ੍ਰੀਏਟਿਵ ਗੱਲ ਕਰ ਰਹੇ ਹੁੰਦੇ ਆ ਜਾਂ ਅੱਗੇ ਕੀ ਕਰਨਾ, ਕੀ ਕੰਮ ਕਰਨਾ, ਕਿਵੇਂ ਕਨਸਰਟ, ਹਮੇਸ਼ਾ ਕੰਮ ਦੀ ਗੱਲ ਕਰ ਰਹੇ ਹੁੰਦੇ। ਸੋ ਉਹ ਚੀਜ਼ ਮੈਨੂੰ ਬਹੁਤ ਇਨਸਪਾਇਰ ਕਰਦੀ ਹੈ ਇਹਨਾਂ ਦੀ। ਟਾਈਮ ਅਜਾਇਆ ਅਜਾਇਆ ਹੁੰਦਾ ਨਾ, ਹਾਂ, ਅਜਾਈ ਨਹੀਂ ਕਰਦੇ।
ਹਾਂ, ਜਾਈ ਕਹਿ ਲਓ, ਅਜਾਇਆ ਕਹਿ ਲਓ, ਹਾਂ ਅਜਾਇਆ ਕਹਿ ਲਓ।
ਹਾਂ,
ਤੁਹਾਨੂੰ ਦੋਨਾਂ ਨੂੰ ਸੋਸ਼ਲ ਮੀਡੀਆ ਤੇ ਸਭ ਤੋਂ ਇਰੀਟੇਟਿੰਗ ਕੀ ਲੱਗਦਾ ਹੈ?
ਇਰੀਟੇਟਿੰਗ ਚੀਜ਼ ਕੀ ਲੱਗਦੀ ਦੱਸ ਦੇ, ਤੈਨੂੰ ਛੇਤੀ ਪਤਾ ਲੱਗ ਜਾਣੀ ਕੋਈ।
ਜੱਜਮੈਂਟ ਬਹੁਤ ਜ਼ਿਆਦਾ ਆ, ਜੇ ਬੋਲੋ ਤਾਂ ਵੀ, ਜੇ ਨਾ ਬੋਲੋ ਤਾਂ ਵੀ।
ਸੋਸ਼ਲ ਮੀਡੀਆ ਹੀ ਇਹ ਹੈ, ਹੋਰ ਹੈਗਾ ਕੀ?
ਅੱਛਾ, ਨਿਮਰਤ ਨੇ ਇਸ ਫਿਲਮ ਨੂੰ ਹਾਂ ਫਿਲਮ ਦੀ ਕਹਾਣੀ ਨੂੰ ਸੁਣ ਕੇ ਕੀਤਾ ਸੀ ਜਾਂ ਫਿਰ diljit dosanjh ਦਾ ਨਾਮ ਸੁਣ ਕੇ?
ਜਿਹੜਾ ਉਹਨਾਂ ਦਾ ਇੱਕ ਸਿੰਗਰ ਹੋਣ ਦੇ ਨਾਲ ਨਾਲ ਜਿਹੜਾ ਉਹਨਾਂ ਦਾ ਘਰੇਲੂ ਹੈਗਾ ਹਸਬੈਂਡ ਵਾਈਫ ਦੀ ਕੈਮਿਸਟਰੀ ਉਹ, ਔਰ ਪਲੱਸ ਮੈਨੂੰ ਇਹਦਾ ਰੋਮਾਂਸ ਬਹੁਤ ਅੱਡ ਐਂ ਲੱਗਦਾ ਕਿ ਬਹੁਤ ਅੱਡ ਤਰੀਕੇ ਨਾਲ ਇਹਦਾ ਰੋਮਾਂਸ ਜਿਹੜਾ ਲਿਖਿਆ ਗਿਆ। ਮੈਨੂੰ ਵੈਸੇ ਵੀ ਏਟੀਜ਼ ਔਰ ਨਾਈਨਟੀਜ਼ ਦਾ ਰੋਮਾਂਸ ਬਹੁਤ ਵਧੀਆ ਲੱਗਦਾ।